ਪਰ ਬੀਤੇ ਦਿਨਾਂ ਕਾਫੀ ਚਰਚਾਾਂ ਜੈਸੇ ਸੋਸ਼ਲ ਮੀਡੀਆ ਵੀਡੀਓ ਆ ਰਹੀ ਸੀ ਪੁਲਿਸ ਦੀ ਵਰਦੀ ਚ ਠੱਗੀਆਂ ਮਾਰ ਰਹੀ ਸੀ ਬੰਦਾ ਕੌਣ ਸ਼ਖਸੀਅਤ ਔਰ ਕਿੱਥੋਂ ਪਕੜਿਆ ਗਿਆ ਜੀ ਮਿੱਤੇ 21/7/25 ਨੂੰ ਲਗਭਗ 3:00 ਵਜੇ ਉਸਰਾ ਚੌਂਕ ਦੇ ਵਿੱਚ ਗੁਰਵਿੰਦਰ ਸਿੰਘ ਸਰਵ ਖਰਚਲ ਸਿੰਘ ਇਹਨਾਂ ਦੀ ਮੋਬਾਈਲ ਸਸਤਰੀ ਦੁਕਾਨ ਹੈ ਇਹ ਦੁਕਾਨ ਤੇ ਬੈਠੇ ਸੀ ਇੱਕ ਸ਼ਖਸ ਆਇਆ ਇਹਨਾਂ ਕੋਲ ਜਿਹਦੇ ਖਾਕੀ ਪਾਗ ਕਾਕੀ ਪੈਂਟ ਤੇ ਵਾਈਟ ਟੀ-ਸ਼ਰਟ ਜਿਹਦਾ ਉਹ ਪੁਲਿਸ ਵਾਲਾ ਕੋਲ ਲਗਾਇਆ ਸੀ ਇਹਨੂੰ ਗੱਲਬਾਤਾਂ ਚਲਾ ਕੇ ਕਹਿੰਦਾ ਮੈਨੂੰ ਕੈਸ਼ ਚਾਹੀਦਾ ਭੈ ਮਤ ਨੂੰ ਸਕੈਨ ਕਰ ਦੇਣਾ ਇਹਨੇ ਦੁਕਾਨਦਾਰ ਨੇ ਗਵਿੰਦਰ ਸਿੰਘ ਨੇ ਸੋਚਿਆ ਕਿ ਜੇ ਕੋਈ ਪੁਲਿਸ ਮੁਲਾਜ਼ਮ ਹੋਣਾ ਹੈ ਕਿ ਚਲੇ ਮੁਸ਼ਕਲ ਚਾ ਉਹਨਾਂ ਨੂੰ 3000 ਰੁਪਏ ਦਿੱਤਾ ਤੇ ਜਦੋਂ ਇਹਨੇ ਸਕੈਨ ਕੀਤਾ ਸਕੈਨ ਕਰਕੇ ਜਲਦੀ ਨਾਲ ਦੁਕਾਨ ਚਲਾ ਗਿਆ ਪਰ ਬਾਜੋਕਰਨਦਰ ਖਾਤਾ ਚਾ ਕਿਹਾ ਉਹਦੇ ਖਾਤੇ ਜੇ ਪੈਸੇ ਨਹੀਂ ਆਏ ਸੀ ਇਹਨੇ ਗਵਿੰਦਰ ਸਿੰਘ ਕੰਪਲੇਂਟ ਕੀਤੀ ਜੀ ਕੰਪਲੇਂਟ ਤੇ ਸੀ ਮਕਦਮਾ ਨੰਬਰ 97 ਮਿਤੀ 21/07/25 ਅੰਡਰ ਸੈਕਸ਼ਨ 318 4 303 2 ਬੀ ਐਨ ਐਸ ਥਾਣਾ ਗਦਰਵਾ ਗਦਰਵਾ ਦਰਜਸਤਰ ਕਰਕੇ ਜਦੋਂ ਟੈਕਨੀਕਲ ਤਰੀਕੇ ਤੇ ਸੀਸੀਟੀਵੀ ਕੈਮਰਾ ਦੀ ਫੁਟੇਜ ਨੂੰ ਮੰਗਾਲ ਕੇ ਪੜਤਾਲ ਕੀਤੀ ਤਾਂ ਸਾਨੂੰ ਜੋ ਦੋਸ਼ੀ ਕਰਨੈਲ ਸਿੰਘ ਇਲਸ ਦੀਪ ਪੁੱਤਰ ਫਕੀਰ ਚੰਦ ਵਾਸੀ ਦੋਲੋਂਵਾਲ ਪੀਐਸ ਸਦਰਮਾਨਸ ਇਹਨੂੰ ਕੱਲ ਅਸੀਂ ਅਰੈਸਟ ਕਰ ਲਿਆ ਇਹਨੇ ਪੁਛ ਕੇ ਤੇ ਦਾਸਤਾਵੀ ਮੈਂ ਆਇਆ ਸੀ ਤੇ 3000 ਰੁਪਿਆ ਲੈ ਗਿਆ ਸੀ ਕੱਲ ਮੇਸ਼ ਕਰਕੇ ਦੋਲੋਂ ਦਾ ਬੰਸਰ ਮਾਰ ਤੇ ਇਹਦੇ ਤੋਂ ਅਜੀ ਫਰਦੀ ਜਿਹੜੀ ਇਹਨੇ ਜੱਲੀ ਪਾਈ ਹੋਈ ਸੀ ਇਹਦਾ ਮੋਟਰਸਾਈਕਲ ਰਿਕਵਰ ਕਰਨਾ ਕਰ ਲਾਂਗੇ ਅੱਜ ਆਹ ਤਾਂ ਉਹਨੂੰ ਦੱਸੇ ਪੁਲਿਸ ਬੁਲਾਵੇਂ ਰਿਹਾ ਸੀ ਇਹਦਾ ਪੁਲਿਸ ਨਾਲ ਕੋਈ ਲੈ ਜਾਂਦੇ ਨਹੀਂ ਸਰ ਇਹ ਕਿਹਨੇ ਵਰਦੀ ਕਿਥੋਂ ਰੈਂਜ ਕੀਤੀ ਸਰ ਇਹਦਾ ਅੱਗੀ ਫਾਦਰੇ ਦਾ ਪੁੱਤ ਬੁਲਾ ਦੇਣ ਸੀ ਉਹ ਇਹ ਕਰ ਰਹੇ ਹਾਂ ਟੁਪੀਛੇ ਦੀ ਪਤਾ ਲੱਗਿਆ ਤੇ ਵਰਦਿਆਂ ਐ ਬੱਬੂ ਜੀ ਵੀ ਖਾਕੀ ਪੈਂਟ ਦਾ ਖਾਕੀ ਬਕਾਮ ਉਹਨਾਂ ਤੋਂ ਮਿਲ ਜਾਂਦੀ ਜੀ ਸਰ ਪੁਲਿਸ ਨਾਲ ਲੋਕੋ ਲੱਗਿਆ ਹੋਣਾ ਜੀ ਤੇ ਸ਼ਰਿਆਂ ਨੂੰ ਦਾ ਕੋਈ ਨਹੀਂ। ਆਹ T-shirts 25-25 ਜਿਹਦੇ ਤੇ ਪੁਲਸਾਂ ਲੋਕੋ ਲੱਗੇ ਹੋਏ ਸੀ। ਸਰ ਕਿਧਰ ਬਾਅਦ ਤੋਂ ਬਿਨਾਂ ਕਿਤੇ ਹੋਰ ਵੀ ਪਹਿਲਾਂ ਇਹਨੇ ਇਸ ਤਰ੍ਹਾਂ ਦਾ ਕੁਝ ਕੀਤਾ ਹੈਗਾ ਫਰਾਡ ਵਗੈਰਾ। ਸਾਰਾ ਕੋ ਸਮਾਨ ਅੰਦਰ ਕਵਰ ਕਰਾਂਗੇ। ਉਸੇ ਦਿਨ ਇਹਨੇ ਸ਼ਾਮ ਨੂੰ ਬੱਲੂ ਆਣਾ ਹੈਗਾ ਤੇ ਦੇ ਵਿੱਚ ਥਾਣੇ ਸੰਦਰਪੁਰ ਚ ਉੱਥੇ ਵੀ 5000 ਦੀ ਕਿਸੇ ਨਾਲ ਠੱਗੀ ਮਾਰੀ। ਕਿੰਨੀ ਠੱਗੀਆਂ ਸਰ ਹੋਰ ਕੋਈ ਨਿਕਲੀ ਮੈਜਿਸਟਰ ਦੀ? ਇਹ ਫਿਰ ਵਾਲੇ ਦੋ ਹੀ ਧਿਆਨ ਚੰਗੇ ਆ ਦੋ ਦੇ ਅੰਦਰ ਮਾਰਦੇ ਪੁਸ਼ੀਸ਼ ਕਰਕੇ ਤੋਂ ਇੱਕ ਇੱਕ ਕਿਹੜੇ ਪਿੰਡਾਂ ਦਾ ਕਿਹੜੇ ਜ਼ਿਲ੍ਹੇ ਦਾ? ਇਹ ਦੁਲੋਵਾਲ ਪਿੰਡਾ ਥਾਣਾ ਸਦਰ ਮਾਨਸਾ ਚ ਇੱਕ ਇਕੱਲਾ ਹੀ ਹੈ ਜਾਂ ਕੋਈ ਹੋਰ ਵੀ ਕੋਈ ਨਹੀਂ ਇਕੱਲਾ ਹੀ ਹੈ ਸਰ ਕੋਈ ਕ੍ਰਿਮੀਨਲ ਰਿਕਾਰਡ ਹੈ ਦਾ ਕੋਈ ਪਤਾ ਲੱਗਿਆ ਹੋਵੇ ਪਹਿਲਾਂ ਨਹੀਂ ਪਿੱਛੇ ਪਰਚਾ ਕੋਈ ਦਰਜ ਨਹੀਂ ਹੈ ਤੇ ਪਤਾ ਲੱਗਿਆ ਇੱਕਦਮ ਠੱਗਿਆਂ ਨੇ ਪਹਿਲਾਂ ਇਸ ਤਰ੍ਹਾਂ ਨੇ ਮਾਰਿਆ ਹੈ